ਸ਼ਿਮਲਾ ਪਹਾੜੀ ਦੇ ਨੇੜੇ ਇੱਕ ਬਾਥਰੂਮ ਬਣਾਇਆ ਗਿਆ ਸੀ, ਪਰ ਹੁਣ ਇਹ ਲੋਕਾਂ ਲਈ ਇੱਕ ਸਮੱਸਿਆ ਬਣਦਾ ਜਾ ਰਿਹਾ ਹੈ। ਹਾਲ ਹੀ ਵਿੱਚ ਠੇਕੇਦਾਰ ਵੱਲੋਂ ਇਸ ਨੂੰ ਢਾਹ ਦਿੱਤਾ ਗਿਆ ਸੀ, ਪਰ ਇੱਕ ਸਾਲ ਪੂਰਾ ਹੋਣ ਤੱਕ ਨਾ ਤਾਂ ਕੋਈ ਠੇਕੇਦਾਰ ਆ ਰਿਹਾ, ਨਾ ਹੀ ਕੋਈ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਰਿਹਾ ਹੈ, ਜਿਸ ਕਾਰਨ ਦੁਕਾਨਦਾਰਾਂ ਨੂੰ ਭਾਰੀ ਨੁਕਸਾਨ ਹੋ ਰਿਹਾ ਹੈ। ਜਿਸ ਦੇ ਚਲਦਿਆਂ ਅੱਜ ਦੁਕਾਨਦਾਰਾਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਕਿਰਪਾ ਕਰਕੇ ਧਿਆਨ ਦਿਓ ਅਤੇ ਇਸ ਦੀ ਜਲਦੀ ਮੁਰੰਮਤ ਕਰਵਾਈ ਜਾਵੇ ਅਤੇ ਲੋਕਾਂ ਦੀ ਸਹੂਲਤ ਦਾ ਧਿਆਨ ਰੱਖਿਆ ਜਾਵੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਸਾਡੇ ਲਾਗੇ ਬਾਥਰੂਮ ਬਣੇ ਦਾ, ਇੰਨੀ ਸਮੈਲ ਆਉਂਦੀ ਹੈ। ਸਾਡੇ ਜਿੰਨੇ ਵੀ ਕਸਟਮਰ ਹੈ ਅੰਦਰ ਵੜਦੇ ਆ, ਕਹਿੰਦੇ ਸਮੈਲ ਬੜੀ ਆ ਰਹੀ ਹੈ। ਤੇ ਠੇਕੇਦਾਰ ਆਇਆ ਸੀ ਪਿੱਛੇ ਜੀ, ਉਹ ਤੋੜ ਤੋੜ ਕੇ ਚੱਲ ਗਿਆ, ਉਸ ਤੋਂ ਬਾਅਦ ਨਹੀਂ ਵੜਿਆ। ਦੇਖੋ ਕੀ ਹਾਲਾਤ ਹੈ ਬਾਥਰੂਮ ਦੇ।
ਕਿੰਨੀ ਕੁ ਦੇਰ ਹੋ ਗਈ ਸਰ?
4-5 ਮਹੀਨੇ ਹੋ ਗਏ ਭਾਜੀ।
ਕੀ ਮੰਗ ਕਰਦੇ ਜੀ?
ਮੰਗ ਇਹ ਹੋਈ ਬਾਥਰੂਮ ਬਣੇ, ਸਫਾਈ ਹੋਏ ਸਾਡੇ ਲਾਗੇ, ਕਿਤੇ ਸਾਨੂੰ ਵੀ ਥੋੜਾ ਜਿਹਾ ਹੋਏ ਰਾਹਤ ਮਿਲੇ।
ਇਹ ਸ਼ੋਪ ਹੈਗੀ ਹੈ ਸ਼ਿਮਲਾ ਪਹਾੜੀ ਦੇ ਥੱਲੇ ਹੈਗੀ ਹੈ, ਮਿਊਨਿਸਪਲ ਕਾਰਪੋਰੇਸ਼ਨ ਦੇ ਬਾਥਰੂਮ ਦੇ ਨਾਲ। ਸਰ, ਇੱਥੇ ਇੱਕ ਪ੍ਰੋਬਲਮ ਹੈਗੀ ਹੈ ਕਿ ਬਾਥਰੂਮ ਸਾਰਾ ਟੁੱਟੇ ਦਾ ਹੈਗਾ ਹੈ। ਕੋਈ ਯੂਜ਼ ਸਾਰੇ ਕਰਦੇ ਪਏ ਹੈਗੇ, ਨਾ ਕੋਈ ਬਣਾ ਰਿਹਾ, ਨਾ ਕੋਈ ਕੁਝ ਕਰ ਰਿਹਾ ਹੈਗਾ ਇੱਥੇ। ਮੇਰੀ ਦੁਕਾਨਦਾਰੀ ਦੀ ਅਸਰ ਹੋਣਾ। ਇੱਕ ਤਾਂ ਮੈਂ ਕਮੇਟੀ ਵਾਲੇ ਕੋਲ ਦੁਕਾਨ ਲਈ ਦੀ ਆਪਣੇ ਪੈਸੇ ਖਰਚ ਕੇ, ਜਿਹਦੇ ਕੋਈ ਇੱਥੇ ਸਾਂਭ ਸੰਭਾਲ ਵੀ ਨਹੀਂ ਹੈਗੀ ਬਾਥਰੂਮ ਦੀ। ਸਾਰੀ ਦਿਹਾੜੀ ਅਸੀਂ ਸਮੈਲ ਵਿੱਚ ਇੱਥੇ ਬੈਠੇ ਰਹਿੰਦੇ ਹਾਂ। ਨਾ ਪ੍ਰਸ਼ਾਸਨ ਨੂੰ ਵੀ ਕਈ ਵਾਰੀ ਕਿਹਾ ਕਿ ਇੱਥੇ ਆ ਕੇ ਸਾਫ਼ ਸਫਾਈ ਕਰਦੇ ਹੋ, ਕੁਝ ਵੀ ਕਰਦੇ ਹੋ, ਪਰ ਕੋਈ ਅਸਰ ਨਹੀਂ ਹੈਗਾ ਨਾ। ਇਹਨੂੰ ਵੀ ਸਾਲ ਡੇਢ ਸਾਲ ਹੋ ਗਿਆ ਹੈ।
ਕੋਈ ਬੰਦਾ ਨਹੀਂ ਆਇਆ?
ਕੋਈ ਨਹੀਂ ਆਇਆ ਹੈਗਾ ਜੀ। ਬਿਲਡਿੰਗ ਤੋੜ ਕੇ ਠੇਕੇਦਾਰ ਚੱਲ ਗਏ ਦਾ ਹੈਗਾ ਆ, ਨਾ ਕੋਈ ਪੁੱਛਣ ਵਾਲਾ, ਨਾ ਕੋਈ ਪੁੱਛਣ ਵਾਲਾ ਹੈਗਾ। ਸਾਰੀ ਪਰੇਸ਼ਾਨੀ ਪਈ ਦੀ ਹੈਗੀ ਹੈ। ਸਾਡੀ ਦੁਕਾਨਦਾਰ ਦੇ ਉੱਤੇ ਬੜਾ ਅਸਰ ਪੈਂਦਾ।